ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਬਠਿੰਡੇ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਤੇ ਬਠਿੰਡੇ ਤੋਂ 4 ਕੁ ਕਿਲੋਮੀਟਰ ਦੀ 5 ਦੀ ਦੂਰੀ ਤੇ ਵਸਿਆ ਹੋਇਆ ਪਿੰਡ ਗਿੱਲ ਪੱਤੀ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਹਾਂ। ਜਿਸ ਘਰ ਦੇ ਵਿੱਚ ਮੌਜੂਦ ਆ ਮਿੱਤਰੋ, ਫੋਰਨ ਕੰਟਰੀ ਦੇ ਵਿੱਚ ਜਾਣ ਦੇ ਕਾਰਨ ਬਾਹਰ ਵਾਲਾ ਸਿਸਟਮ ਬਾਈਆਂ ਦਾ ਬਣ ਗਿਆ ਵਾ, ਇਸ ਕਰਕੇ ਬਾਈ ਸਾਰੇ ਜਾਨਵਰ A ਤੋਂ Z ਵਿਕਾਊ ਆ। ਕਹਿਣ ਤੋਂ ਭਾਵ ਆ ਵੀ ਕੋਈ ਜਾਨਵਰ ਵੀ ਹੁਣ ਰੱਖਣਾ ਨਹੀਂਗਾ, ਬਾਈ ਹੁਣਾਂ ਨੇ ਕਰ ਦੇਣਾ ਆਹ ਬਰਾਂਡਾ ਜਿਹੜਾ ਖਾਲੀ, ਸਾਰੇ ਜਾਨਵਰ ਵੇਚਣੇ ਆ ਮਿੱਤਰੋ। ਕੱਲੇ ਕੱਲੇ ਜਾਨਵਰ ਦੀ ਡਿਟੇਲ ਰੇਟ ਸਮੇਤ ਆਪਾਂ ਲੈ ਕੇ ਦਵਾਂਗੇ। ਗੱਲਬਾਤ ਕਰਦੇ ਆ, ਮਿਲਦੇ ਆ ਬਾਈ ਨੂੰ। ਸ਼ੁਰੂਆਤ ਕਰਾਂਗੇ ਆਪਾਂ ਬੂਰੀ ਵਾਲੇ ਪੱਖ ਤੋਂ, ਐਂਡ ਤੇ ਤੁਹਾਨੂੰ ਕੱਟਾ ਵਿਖਾ ਦਿਆਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਭਾਈ?
ਵਧੀਆ ਵਧੀਆ ਬਾਈ ਜੀ, ਤੁਸੀਂ?
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂ, ਵਧੀਆ ਵਧੀਆ ਵੀਰੇ।
ਇੱਕ ਵਾਰੀ ਵੀਰੇ ਆਪਣਾ ਐਡਰੈਸ ਸਾਰਾ ਕਨਫਰਮ ਕਰ ਦੇ ਜਿੱਥੇ ਆਪਾਂ ਖੜੇ ਆ। ਘਰੇ ਜਿਹੜਾ ਬੰਦਾ ਆ ਜੇ, ਕਈ ਵਾਰੀ ਫੋਨ ਨਹੀਂ ਲੱਗਦਾ।
ਠੀਕ ਆ ਬਾਈ, ਮੇਰਾ ਨਾਮ ਜਗਦੀਪ ਸਿੰਘ ਆ। ਇਹ ਜਿਹੜਾ ਆਪਣਾ ਪੈਂਦਾ ਆਦਰਸ਼ ਨਗਰ ਪੈਂਦਾ, 31 ਨੰਬਰ ਗਲੀ, ਨੇੜੇ ਬਿਆਸ ਵਾਲਾ ਡੇਰਾ, ਠੀਕ ਆ।
ਜੀ। ਠੀਕ ਆ, ਠੀਕ ਆ।
ਇਧਰੋਂ ਨਾਲ ਪਿੰਡ ਲੱਗਦਾ ਗਿੱਲਪੱਤੀ।
ਗਿੱਲ ਪੱਤੀ ਤੇ ਇਹ ਆਦਰਸ਼ ਨਗਰ ਆ ਗਿਆ।
ਹਾਂ। ਹਾਂ ਬਾਈ,
ਤੇ ਗਲੀ ਨੰਬਰ ਕਿੰਨੀ ਆ ਗਈ?
31।
31 ਗਲੀ ਨੰਬਰ ਤੇ ਨੇੜੇ ਬਿਆਸ ਵਾਲਾ ਡੇਰਾ।
ਬਿਆਸ ਵਾਲਾ ਡੇਰਾ।
ਠੀਕ ਆ ਬਾਈ।
ਹਾਂਜੀ
ਤੇ ਵੀਰੇ ਐਂ ਦੱਸ ਯਾਰ ਵੀ ਜਾਨਵਰ ਵੇਚਣ ਦਾ ਸਾਰਿਆਂ ਦਾ ਫਿਰ ਕੀ ਕਾਰਨ ਬਣ ਗਿਆ?
ਬਾਈ, ਬਸ ਉਹ ਬਾਹਰ ਦਾ ਬਣਾਈ ਜਾਂਦੇ ਤਾਂ ਕਰਕੇ ਫਿਰ ਸਾਂਭਣ ਵਾਲਾ ਹੈ ਨਹੀਂ ਕੋਈ।
ਓਕੇ, ਠੀਕ ਆ ਬਾਈ।
ਹਾਂ, A to Z ਆ ਜਿਹੜੇ ਸਾਰੇ ਸੇਲ ਕਰਦੇ ਨੇ।
ਠੀਕ ਆ ਵੀਰੇ, ਠੀਕ ਆ।
ਹਾਂ,
ਵੱਡੇ ਬਾਈ ਫਿਰ ਕਿਹੜੇ ਦੇਸ਼ ਦਾ ਟੂਰ ਬਣਾਏਗਾ ਹੁਣ?
ਆਸਟ੍ਰੇਲੀਆ ਦਾ ਬਈ।
ਆਸਟ੍ਰੇਲੀਆ ਦਾ। ਚਲੋ ਚੰਗੀ ਗੱਲ ਆ ਭਰਾਵਾ, ਯਾਦ ਕਰਦਾ ਨਹੀਂ ਉੱਥੇ ਜਾ ਕੇ ਮੇਰਾ ਬਾਈ।
ਹਾਂ ਜ਼ਰੂਰ।
ਤੇ ਵੀਰੇ ਬੂਰੀ ਝੋਟੀ ਦੀ ਡਿਟੇਲ ਦੱਸ ਦੇ ਮੈਨੂੰ, ਕਿੰਨੇ ਚਿਰ ਦੀ ਗੱਭਣ, ਕੀ ਗੱਲਬਾਤ?
ਇਹ ਜਿਹੜੀ ਬੂਰੀ ਝੋਟੀ ਆ ਬਈ, ਇਹਨੂੰ ਸੂਈ ਨੂੰ ਹੋ ਗਏ 5 ਤੋਂ 6 ਮਹੀਨੇ, ਠੀਕ ਆ।
ਹਾਂ, ਠੀਕ ਆ, ਠੀਕ ਆ,
ਜਿਹੜਾ ਹੁਣ ਇਸ ਟਾਈਮ ਦੁੱਧ ਆ 4 ਤੋਂ 5 ਲੀਟਰ ਆ ਦੋਨੇ ਟਾਈਮਾਂ ਦਾ।
ਠੀਕ ਆ, ਠੀਕ ਆ।
ਤੇ ਕੀ ਨਾਲ ਇਹਦੇ ਮਗਰ ਇਹਦੇ ਉਹ ਕੱਟਾ ਚਿੱਟੇ ਰੰਗ ਦਾ।
ਆ ਜਿਹੜਾ ਕੱਟਾ ਚਿੱਟੇ ਰੰਗ ਦਾ ਇਹਦੇ ਮਗਰ ਹੈ।
ਹਾਂ ਬਈ।
ਠੀਕ ਆ। ਵੀ ਮੰਨ ਲਓ ਚਿੱਟਾ ਬੂਰਾ ਦੋਵੇਂ ਮਿਕਸ ਜਿਹਾ ਬਰੀਡ ਦੇ ਵਿੱਚ ਆ ਗਿਆ ਮਿੱਤਰ। ਨੀਲੀ ਕੱਟਾ ਵੀ ਪਲਿਆ ਯਾਰ ਤੇਰਾ, ਹਨਾ ਬਾਈ?
ਹਾਂ ਬਈ, ਇਹ ਰੱਖਣਾ ਤਾਂ ਸ਼ੌਂਕ ਨੂੰ ਸੀ ਬਰੀਡਰ, ਪਰ ਥੋੜੀ ਮਜਬੂਰੀ ਬਣ ਗਈ ਤਾਂ ਕਰਕੇ।
ਤੇ ਝੋਟੀ ਚੋਣ ਚਾਣ ਨੂੰ ਠੰਡੀ ਆ ਬਾਈ?
ਹਾਂ, ਜਮਾ ਸੀਲ ਸਲਾਗਾ ਬਈ, ਕੋਈ ਝੋਲੇ ਚਾਹੇ ਬੰਦਾ ਉੱਠ ਕੇ ਦੂਰੀ ਵਾਰ ਬਹਿ ਜੇ।
ਠੀਕ। ਅੱਛਾ, ਠੀਕ ਆ।
ਹਾਂ,
ਤੇ ਗੱਭਣ ਕਿੰਨੇ ਚਿਰ ਦੀ ਹੋ ਗਈ ਬਾਈ?
ਇਹਦੇ ਟੀਕਾ ਭਰਾਇਆ ਹਲੇ 20 ਕੁ ਦਿਨ ਹੋਇਆ ਬਈ, ਹਲੇ ਕੋਈ ਚੈੱਕ 'ਚ ਨਹੀਂ ਆਉਂਦੀ।
ਠੀਕ ਆ, ਚੈੱਕ 'ਚ ਨਹੀਂ ਆਉਂਦੀ।
ਹਾਂ,
ਠੀਕ ਆ। ਇਹ ਕਿੰਨਾ ਰੇਟ ਕਰਾਂਗੇ ਵੀਰੇ ਆਪਾਂ?
ਇਹਦਾ 75,000 ਕਰਦੇ ਆ ਬਈ।
ਠੀਕ ਆ। ਕੱਢੀ ਬਾਹਰ ਨੂੰ ਤੋਰੀਂ ਵੀਰੇ ਮਾੜਾ ਜਿਹਾ। ਸੂਆ ਪਹਿਲਾਂ ਹੀ ਸੂਈ ਹੋਈ ਆ ਬਾਈ?
ਹਾਂ, ਪਹਿਲਾ ਸੂਆ ਸੂਈ ਆ ਬਈ।
ਲੈ ਮਿੱਤਰੋ, ਪਹਿਲਾ ਸੂਆ ਸੂਈ ਹੋਈ ਆ ਤੇ ਦੂਜੇ ਸੂਏ ਲਈ ਬਣੀ ਨੂੰ 20 ਕੁ ਦਿਨ ਹੋ ਗਏ ਇਹਨੂੰ ਕਰਮਾਂ ਵਾਲੀ ਨੂੰ। ਮਗਰ ਇਹਦੇ ਹੈਗਾ ਵਾ ਮਿੱਤਰੋ ਕੱਟਾ।
75000 ਰੁਪਈਆ ਇਹਦੀ ਕੀਮਤ ਆ ਕਰਮਾਂ ਵਾਲੀ ਦੀ। ਲੈ ਵੀ ਮੋੜ ਲਾ ਵੀਰੇ। ਝੋਟੀ ਮਿੱਤਰੋ ਕਾਲੇ ਤਿਲਾਂ ਦੇ ਵਿੱਚ ਆ, ਬੂਰੀ ਪਿਓਰ ਕੁਆਲਿਟੀ ਆ। ਹੁਣ ਤੁਸੀਂ ਇਹ ਵੇਖ ਲਓ ਵੀ ਮਿੱਤਰ, ਕੱਟਾ ਵੀ ਤੁਹਾਨੂੰ ਪਿੱਛੇ ਪੂਰਾ ਪਲਿਆ ਮਿਲ ਜਾਣਾ, ਫਿਰ ਝੋਟੀ ਵੀ ਤੁਹਾਨੂੰ ਚੰਗੀ ਮਿਲ ਜਾਣੀ ਆ, ਸਾਫ ਸੁਥਰੀ ਕਰਮਾਂ ਵਾਲੀ। ਤੇ ਰੇਟ ਬਾਈ 75,000 ਦੇ ਵਿੱਚੋਂ ਮਾਣ ਤਾਣ ਬਾਈਆਂ ਦਾ ਵੀ ਮੈਂ ਖੁੱਲਾ ਡੁੱਲਾ ਕਰੂੰਗਾ ਸਾਰੇ ਜਾਨਵਰਾਂ ਦਾ, ਕੋਈ ਗੱਲ ਨਹੀਂ। ਤੇ ਇਹ ਬੂਰੀ ਝੋਟੀ ਸੀ ਪਹਿਲੇ ਨੰਬਰ ਤੇ। ਵੀਰੇ 2 ਨੰਬਰ ਤੇ ਜਿਹੜੀ ਕਾਲੀ ਝੋਟੀ ਆ ਬਾਈ?
ਹਾਂ ਬਈ, ਇਹ ਝੋਟੀ ਦਾ ਹੁਣ 7ਵਾਂ ਮਹੀਨਾ ਲੱਗਿਆ ਹੋਇਆ ਇਹਨੂੰ।
7ਵਾਂ ਮਹੀਨਾ ਹੈ?
ਹਾਂ।
ਇਹ ਮਤਲਬ 6 ਪੂਰੇ ਹੋ ਕੇ ਕਿੰਨੇ ਦਿਨ ਜਾਂਦੇ ਆ 7ਵੇਂ ਮਹੀਨੇ ਦੇ ਬਾਈ?
ਆਪਣੇ ਬਸ ਆਉਂਦੀ 15 ਨੂੰ ਉਹਨੂੰ 8ਵਾਂ ਮਹੀਨਾ ਲੱਗ ਜੂ।
ਠੀਕ ਆ ਵੀਰੇ, ਠੀਕ ਆ।
ਹਾਂ।
ਤੇ ਵੱਡੇ ਬਾਈ ਇਹਨੇ ਦੁੱਧ ਕਿੰਨਾ ਕੁ ਦੇਤਾ ਸੀ ਤਾਜੀ ਨੇ?
ਇਹਨੇ ਪਹਿਲੇ ਸੂਏ ਨੇ ਦਿੱਤਾ ਸੀ 11 ਲੀਟਰ ਦੁੱਧ।
11 ਲੀਟਰ ਪਹਿਲੇ ਸੂਏ।
ਹਾਂ ਬਾਈ।
ਠੀਕ ਆ ਬਾਈ। ਤੇ ਇਹਦਾ ਬੱਚਾ ਵੀਰੇ?
ਤੇ ਇਹਦਾ ਮਗਰਾ ਕੱਟੀ ਆ ਚੰਗੀ ਨਸਲ ਮੋਹਰ।
ਕੱਟੀ ਨਾਲ ਹੀ ਦੇ ਦਿਆਂਗੇ ਵੀਰੇ?
ਹਾਂ, ਇਹ ਨਾਲ ਹੀ ਦੇਣੀ ਆ ਬਈ।
ਇਹਦਾ ਰੇਟ ਬਾਈ?
ਇਹਦਾ ਰੇਟ ਵੀ ਸੇਮ ਹੀ ਆ 75।
75,000 ਹੀ ਆ। ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਇਆ ਮਾਣ ਤਾਣ ਖੁੱਲਾ ਕਰ ਦੇਗਾ?
ਹਾਂ, ਉਹ ਚ ਮਾਨਤਾਨ ਕਰ ਦਾਂਗੇ। ਹਾਂ ਹਾਂ, ਖੁੱਲਾ ਬਈ, ਮੋੜਦੇ ਨਹੀਂ ਕਿਸੇ ਨੂੰ।
ਠੀਕ ਆ, ਠੀਕ ਆ।
ਹਾਂ।
ਤੇ
ਚੋਣ ਚੂਨ ਦੀ ਇਹ ਵੀ ਬਹੁਤ ਵਧੀਆ ਬਈ।
ਠੀਕ ਆ ਵੀਰੇ, ਠੀਕ ਆ ਵੱਡੇ ਭਾਈ।
ਹਾਂ
ਤੇ ਵੀਰੇ ਇਹ ਆ ਗਈ 2 ਨੰਬਰ ਤੇ ਹਨਾ?
ਹਾਂ ਬਈ।
ਹੁਣ ਆ ਗਈ ਆਪਣੀ 3 ਨੰਬਰ ਤੇ ਸੱਜਰ ਮੈਂਹ।
ਹਾਂ,
ਇਹਦੇ ਇਹ ਵੀਰੇ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਬਈ ਅੱਜ ਜਾਂਦਾ 15 ਦਿਨ ਹੋਇਆ ਸੂਈ ਨੂੰ। ਹਲੇ ਇਹਦਾ ਕੜਕੁੜ ਚੱਲਣਾ ਬਈ।
ਠੀਕ ਆ ਵੀਰੇ। ਠੀਕ ਆ ਵੀਰੇ।
ਹਾਂ, ਇਹਦੇ ਮਗਰ ਕੱਟੀ ਆ ਬਈ।
ਕੱਟਾ ਮਗਰ ਕਿ ਕੱਟੀ ਆ ਵੀਰੇ? ਕੱਟੀ ਆ ਮਗਰ ਇਹਦੇ। ਦੁੱਧ ਵੀਰੇ ਕਿੰਨਾ ਕਿਲੋ ਤਿਆਰ ਆ ਇਹਦੇ ਥੱਲੇ?
ਇਹ ਥੱਲੇ ਇਸ ਟਾਈਮ ਬਈ 9 ਕਿਲੋ ਦੁੱਧ ਤਿਆਰ ਆ।
9 ਕਿਲੋ ਦੁੱਧ ਇਹਦੇ ਥੱਲੇ ਐਨ ਕੰਡੇ ਵਾਲਾ।
ਨਾਰਮਲ ਸੇਵਾ ਤੇ, ਨਾਰਮਲ ਸੇਵਾ ਤੇ, ਹਲੇ ਕੋਈ ਇਹਦਾ ਕੋਈ ਜ਼ਿਆਦਾ ਟ੍ਰੀਟਮੈਂਟ ਨਹੀਂ ਚਾਲੂ ਕੀਤਾ।
ਠੀਕ ਆ ਵੀਰੇ। ਤੇ ਚਵਾਈ ਚਵਾਈ ਕਿਵੇਂ ਆ ਵੀਰੇ?
ਹਾਂ, ਇੱਕ ਨੰਬਰ ਆ, ਜਮਾਂ ਪੋਲੀ ਆ ਬਈ।
ਠੀਕ ਆ ਵੀਰੇ, ਠੀਕ ਆ ਵੱਡੇ ਭਾਈ।
ਤੇ ਆ ਬੱਚਾ ਮਗਰ ਇਹਦੇ।
ਆਹ ਕੱਟੀ ਆ ਇਹਦੇ ਮਗਰ ਹੈ?
ਹਾਂ ਬਈ।
ਠੀਕ ਹੈ। ਇਹ ਕਿੰਨੇ ਦੀ ਦੇ ਦਿਆਂਗੇ ਵੱਡੇ ਭਾਈ?
ਇਹਦੇ ਬਈ 1 ਲੱਖ ਕਰਦੇ ਡਿਮਾਂਡ, ਉਹਦੇ ਚ ਮਾਨਤਾਨ ਖੁੱਲਾ ਕਰ ਦਾਂਗੇ।
ਠੀਕ ਹੈ, 1 ਲੱਖ ਰੁਪਈਆ ਮੰਗਦੇ ਆ, ਆਪਾਂ ਮਾਣ ਤਾਣ ਖੁੱਲਾ ਕਰ ਦਿਆਂਗੇ ਹੈ।
ਹਾਂਜੀ ਬਈ।
ਠੀਕ ਹੈ ਵੀਰੇ, ਤੋਰ ਦੀ ਮੜੀ। ਲੈ ਵੀ ਮਿੱਤਰੋ ਵੇਖ ਸਕਦੇ ਹੋ ਤੁਸੀਂ, ਇਹ ਵੀ ਕਰਮਾਂ ਵਾਲੀ ਲੇਵੇ ਭਾਂਡੇ ਵਾਲੀ ਮੈਂਹ ਆ, ਲੱਖ ਰੁਪਈਆ ਇਹਦੀ ਕੀਮਤ ਆ। ਕੱਟੀ ਇਹਦੇ ਮਗਰ ਕਾਲੀ ਆ, ਦੁੱਧ ਇਹਦੇ ਥੱਲੇ 9-10 9 ਕਿਲੋ ਜਿਹੜਾ ਖੁੱਲਾ ਡੁੱਲਾ ਤਿਆਰ ਆ, ਹਜੇ ਕੜ ਵਗੈਰਾ ਇਹਦਾ ਚੱਲਣਾ ਵਾ।
ਹਾਂ, 13 ਕਿਲੋ ਇਹ ਖੁੱਲਾ ਪਾਊਗੀ ਦੁੱਧ ਵੀਰੇ।
ਵੇਖ ਸਕਦੇ ਹੋ ਤੁਸੀਂ ਮਿੱਤਰੋ। ਠੀਕ ਹੈ। ਤੇ ਵੀਰੇ ਚਵਾਈ ਚਵੀ ਕਿਵੇਂ ਲੱਗੀ ਆ?
ਓਕੇ ਨਾ, ਇੱਕ ਨੰਬਰ ਆ ਬਈ।
ਠੀਕ ਆ ਬਾਈ। ਤੇ ਆਹ ਵੀਰੇ ਜਿਹੜਾ ਤੇਰਾ ਐਂਡ ਤੇ ਕੱਟਾ ਆ ਗਿਆ, ਇਹ ਕਿੰਨੇ ਚਿਰ ਦਾ ਹੋ ਗਿਆ ਬਾਈ?
ਇਹ ਬਈ ਆਪਣੇ ਦੋ ਦੰਦ ਸਿੱਟੇ ਨੇ ਦੋ।
ਠੀਕ ਆ।
ਹਾਂ, ਦੋ ਚੱਕੇ ਨਹੀਂ ਪੂਰੇ।
ਤੇ ਕਿਹੜੇ ਸੀਮਨ ਦਾ ਵੀਰੇ?
ਇਹ ਉਹਦਾ ਆਪਣੇ ਅਲਬਖਸ਼ ਦਾ।
ਅਲਬਖਸ਼ ਦਾ ਹੈ।
ਹਾਂ ਬਈ।
ਠੀਕ ਆ ਬਾਈ। ਤੇ ਵੀਰੇ ਫਿਰ ਇਹ ਵੀ ਵੇਚਣਾ ਹੀ ਆਪਾਂ ਹਨਾ?
ਹਾਂ, ਇਹ ਵੀ ਵੇਚਣਾ ਬਈ।
ਕਿੰਨੇ ਦਾ ਦੇ ਦਈਏ ਵੀਰੇ?
ਇਹਦਾ ਆਪਣੇ ਬਸ ਜਾਇਜ਼ ਹੀ ਰੇਟ ਕਰਦੇ ਆ 90,000।
90,000 ਰੁਪਏ ਮਾਣ ਤਾਨ ਇਹਦੇ ਵਿੱਚੋਂ।
ਹਾਂ, ਮਾਨਤਾਨ ਖੁੱਲਾ ਹੋ ਜੂ ਵੀਰੇ।
ਤੇ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਮਾਂ ਦਾ ਦੁੱਧ ਉਹਨਾਂ ਨੇ 14-15 ਕਿਹਾ ਸੀ ਆਪਾਂ ਨੂੰ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂ, ਜਿਵੇਂ ਆਹ ਮਾਂ ਮੱਝ ਆ, ਆਈਂ ਪੂਰੀ ਭਾਰੀ ਸੀ ਉਹ ਵੀ, ਚੰਗੇ ਦੁੱਧ ਦੀ ਸੀ ਉਹ ਵੀ।
ਹਾਂ, ਠੀਕ ਆ ਵੀਰੇ। ਕਿ ਇਹਨੂੰ ਤਾਂ ਤੋਰਨ ਨੂੰ ਰਹਿੰਦੇ ਤੁਸੀਂ, ਇਹਨੇ ਡਰਦਾ ਹਨਾ?
ਹਾਂ, ਥੋੜਾ ਜਿਹਾ ਖਰਾਬ।
ਇਹ ਥੱਲੋਂ ਵਿਖਾ ਦੇ ਪੁੱਤ, ਇਹਨੂੰ ਤੋਰਨ ਦੀ ਲੋੜ ਨਹੀਂ, ਫਿਰ ਡਰਦਾ ਵਾ ਕਈ ਵਾਰੀ।
ਆਪਾਂ ਵੀ ਬੈਠੇ ਉਹੋ ਜਿਹੇ ਥਾਂ ਤੇ ਸੱਟ ਫੇਟ ਲੱਗ ਜਾਂਦੀ ਹੁੰਦੀ ਆ।
ਹਾਂ, ਥੋੜਾ ਉੱਪਰ ਕਰ।
ਠੀਕ ਆ ਬਾਈ। ਤੇ ਇਹ ਜਿਹੜਾ ਇੱਕ ਜਾਨਵਰ ਸੀ ਹਨਾ ਵੱਡੇ ਭਾਈ, ਹੋਰ ਕੋਈ ਚੀਜ਼ ਬਸ ਇਹੀ ਆ?
ਹਾਂਜੀ ਬਾਈ ਜੀ। ਹਾਂ, ਬਸ ਇਹੀ ਆ। ਬਸ ਇੱਕ ਜਿੰਨੇ ਵੀ ਭੈਣ ਭਰਾ ਜਿਨ੍ਹਾਂ ਨੇ ਫੋਨ ਲਾਉਣਾ, ਉਹ ਆਪਾਂ ਬਸ ਇਹੀ ਕਹਿੰਦੇ ਆ, ਜਿਹੜੇ ਉਹ ਦੋ ਝੋਟਾਂ ਉਹਨਾਂ ਦੇ ਬੱਚੇ ਨਾਲ ਹੀ ਦੇਣੇ ਆਪਾਂ।
ਹਾਂ ਹਾਂ, ਬਸ ਠੀਕ ਆ, ਓਕੇ ਬਾਈ, ਠੀਕ ਹੈ।
ਠੀਕ ਆ, ਮਾਨਤਾਨ ਹਰੇਕ ਦਾ ਖੁੱਲਾ ਹੋ ਜਾਊਗਾ।
ਨੰਬਰ ਦੇ ਦਈਏ ਵੀਰੇ ਇੱਕ ਵਾਰੀ ਆਪਣਾ।
ਹਾਂ, ਪੂਰਾ 700 ਪੂਰਾ 900 5707
ਪੂਰਾ 700 ਪੂਰਾ 957 07, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਹੁਣਾਂ ਦੇ ਨਾਲ ਗੱਲਬਾਤ।
07।
ਇੱਕ ਵਾਰੀ ਐਡਰੈਸ ਮੈਂ ਤੁਹਾਨੂੰ ਫੇਰ ਦੱਸ ਦਵਾਂ, ਬਠਿੰਡਾ ਜ਼ਿਲ੍ਹਾ ਲੱਗਦਾ ਵਾ, ਬਠਿੰਡੇ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ ਗਿੱਲ ਪੱਤੀ, ਤੇ ਗਿੱਲ ਬੱਤੀ ਪਿੰਡ ਤੋਂ ਆਦਰਸ਼ਕ ਨਗਰ ਦੇ ਵਿੱਚ 31 ਨੰਬਰ ਗਲੀ ਦੇ ਕੋਲ ਆਉਣਾ ਵਾ ਤੁਸੀਂ 31 ਨੰਬਰ ਗਲੀ ਦੇ ਵਿੱਚ। ਤੇ ਮਿੱਤਰੋ ਨੇੜੇ ਹੈਗਾ ਡੇਰਾ ਬਿਆਸ ਵਾਲਾ ਵੀਰੇ, ਬਿਆਸ ਵਾਲਾ ਡੇਰਾ।
ਹਾਂਜੀ, ਬਿਆਸ ਵਾਲਾ ਡੇਰੇ।
ਤੇ ਜਗਦੀਪ ਬਾਈ ਦਾ ਨਾਂ ਹਨਾ ਵੀਰੇ?
ਹਾਂ, ਜਗਦੀਪ ਸਿੰਘ।
ਜਗਦੀਪ ਬਾਈ ਦਾ ਨਾਂ, ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ।